ਜੇ ਤੁਸੀਂ ਮੈਨੂੰ ਫਤਵਾ ਦਿੱਤਾ, ਜਿਹੜੇ ਵੱਡੇ ਮੁੱਦੇ ਨੇ ਪੰਜਾਬ ਦੇ, ਪਾਣੀਆਂ ਦੇ, ਰਾਜਧਾਨੀਆਂ ਦੇ, ਡੈਮਾਂ ਦੇ, ਉਹ ਤਾਂ ਹੈਗੇ ਹੀ ਹੈਗੇ ਆ, ਪਰ ਮੈਂ ਬਠਿੰਡੇ ਹਲਕੇ ਲਈ ਇੱਕ ਗੱਲ ਕਰਦਾ ਵੀ ਜੇ ਤੁਸੀਂ ਮੈਨੂੰ ਐਮਪੀ ਬਣਾ ਦਿੰਦੇ ਹੋ, ਪਹਿਲਾ ਨਸ਼ਾ, ਡਾਂਗ ਲੈ ਕੇ ਬੈਠਾ ਤੁਹਾਡੇ ਪਿੰਡਾਂ 'ਚ, ਮਰਜ਼ੀ ਖਤਮ ਕਰਾਂ, ਖਤਮ ਕਰੂੰਗਾ। ਇੱਕ ਜੂਨ ਚੇਤੇ ਰੱਖਿਓ, ਇੱਕ ਜੂਨ ਉੱਨੀ ਸੌ ਚੁਰਾਸੀ ਨੂੰ ਤੁਹਾਡਾ ਤਖਤ ਢਾਇਆ, ਤੁਹਾਨੂੰ ਅੱਗਾਂ ਲਾਈਆਂ, ਗਲਾਂ ਟਾਇਰ ਪਾ ਕੇ ਫੂਕਿਆ ਤੁਹਾਨੂੰ। ਇੱਕ ਜੂਨ ਉਹ ਦਿਨ ਸੀ ਜਦੋਂ ਦਰਬਾਰ ਸਾਹਿਬ ਨੂੰ ਘੇਰਾ ਪਿਆ ਉੱਨੀ ਸੌ ਚੁਰਾਸੀ ਨੂੰ। ਛੇ ਦਿਨ ਲਗਾਤਾਰ ਤੁਹਾਡੇ ਹਜ਼ਾਰਾਂ ਨੌਜਵਾਨ ਮਾਰੇ, ਤੁਹਾਡੀਆਂ ਬੀਬੀਆਂ ਬੱਚੇ ਮਾਰੇ, ਤੁਹਾਡੇ ਜਵਾਕ ਦੁੱਧ ਚੋਂਦੇ ਮਾਰਤੇ। ਉਹ ਦਿਨ ਚੇਤੇ ਰੱਖਿਓ। ਇੱਕ ਜੂਨ ਦੋ ਹਜ਼ਾਰ ਪੰਦਰਾਂ ਨੂੰ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ, ਅੰਗ ਗਲੀਆਂ ਤੇ ਖਿਲਾਰੇ ਖਿਲਾਰੇ ਗਏ, ਰੂੜੀਆਂ ਤੇ ਖਿਲਾਰੇ ਗਏ। ਉਦੋਂ ਕੌਣ ਸੀ? ਬਾਦਲ, ਜਿਹੜਾ ਅੱਜ ਆਪਣੇ ਆਪ ਨੂੰ ਪੰਜਾਬ ਦੇ ਪੰਥ ਹਿਤੈਸ਼ੀ ਕਹਾਉਂਦਾ, ਉਹਦੀ ਸਰਕਾਰ ਸੀ।
ਬੀਬਾ ਬਾਦਲ ਕਹਿੰਦੇ ਦਰਵੇਸ਼ ਸਿਆਸਤਦਾਨ ਹੈ, ਐਵੇਂ ਉਹਨਾਂ ਦੇ ਉੱਤੇ ਚਿੱਕੜ ਉਛਾਲਿਆ ਜਾ ਰਿਹਾ।
ਮੈਂ ਕਹਿੰਦਾ ਉਹ ਜਿਹੇ ਦਰਵੇਸ਼ ਤਾਂ ਕਦੇ ਪੰਦਰਾਂ ਸਾਲ ਹੋਰ ਜਿਉਂਦਾ ਰਹਿ ਜਾਂਦਾ, ਮਾੜੀ ਮੋਟੀ ਜੜ ਉਹ ਪੱਟ ਕੇ ਜਾਂਦਾ ਜਮਾ ਕੌਮ ਦੀ। ਵੀ ਬਠਿੰਡੇ ਵਾਲੋ, ਜੇ ਤੁਸੀਂ ਮੈਨੂੰ ਫਤਵਾ ਦਿੱਤਾ, ਜਿਹੜੇ ਵੱਡੇ ਮੁੱਦੇ ਨੇ ਪੰਜਾਬ ਦੇ, ਪਾਣੀਆਂ ਦੇ, ਰਾਜਧਾਨੀਆਂ ਦੇ, ਡੈਮਾਂ ਦੇ, ਉਹ ਤਾਂ ਹੈਗੇ ਹੀ ਹੈਗੇ ਆ, ਪਰ ਮੈਂ ਬਠਿੰਡੇ ਹਲਕੇ ਲਈ ਇੱਕ ਗੱਲ ਕਰਦਾ ਵੀ ਜੇ ਤੁਸੀਂ ਮੈਨੂੰ ਐਮਪੀ ਬਣਾ ਦਿੰਦੇ ਹੋ, ਪਹਿਲਾ ਨਸ਼ਾ, ਡਾਂਗ ਲੈ ਕੇ ਬੈਠਾ ਤੁਹਾਡੇ ਪਿੰਡਾਂ 'ਚ, ਮਰਜ਼ੀ ਖਤਮ ਕਰਾਂ, ਖਤਮ ਕਰੂੰਗਾ, ਇਹ ਪਾਵਰ ਦਿਓ। ਦੂਜਾ ਲੁੱਟ, ਦੋ ਤਰ੍ਹਾਂ ਦੀ ਲੁੱਟ ਵੱਡੀ ਹੈ ਪੰਜਾਬ ਦੇ ਅੰਦਰ, ਡਾਕਟਰਾਂ ਦੀ ਲੁੱਟ, ਸਕੂਲਾਂ ਦੀ ਲੁੱਟ। ਸਾਰੇ ਡਾਕਟਰ ਨਹੀਂ ਮੈਂ ਕਹਿੰਦਾ ਵੀ ਮਾੜੇ ਆ, ਸਾਰੇ ਸਕੂਲ ਨਹੀਂ ਮਾੜੇ, ਪੰਜੇ ਉਂਗਲਾਂ ਨਹੀਂ ਇੱਕੋ ਜਿਹੀਆਂ, ਵਿੱਚ ਬਹੁਤ ਵੱਡੇ ਪੱਧਰ ਤੇ ਲੁਟੇਰੇ ਨੇ, ਡਾਕੂ ਨੇ, ਉਹਨਾਂ ਨੂੰ ਨੱਥ ਪਾਉਂਗਾ ਜੇ ਮਰਜ਼ੀ ਪਾਵਾਂ, ਜੇ ਤੁਸੀਂ ਲੋਕਾਂ ਨੇ ਮੇਰਾ ਸਾਥ ਦਿੱਤਾ। ਬੋਲੀ ਖਾਤਰ ਮੈਂ ਲੜ ਹੀ ਰਿਹਾ, ਪਾਣੀ ਖਾਤਰ ਮੈਂ ਲੜ ਹੀ ਰਿਹਾ, ਹੋਰ ਮੁੱਦਿਆਂ ਖਾਤਰ ਮੈਂ ਲੜ ਹੀ ਰਿਹਾ। ਜਿਹੜੇ ਮਸਲੇ ਪੁਰਾਣੀ ਪੈਨਸ਼ਨ ਦੀ ਬਹਾਲੀ, ਗਰੀਬਾਂ ਦੀ ਮਜ਼ਦੂਰਾਂ ਦੀ ਦਿਹਾੜੀ ਸੱਤ ਸੌ ਰੁਪਈਆ ਨਰੇਗਾ ਦੀ, ਦੋ ਸੌ ਦਿਨ ਦਾ ਕੰਮ ਸਾਲ ਦਾ, ਉਹ ਤਾਂ ਮੁੱਦੇ ਹੈਗੇ ਹੀ ਆ। ਪਰ ਇੱਥੇ ਜਿਹੜੀ ਗੱਲ ਇਹ ਕਹਿੰਦੇ ਰੁਕਿਆ ਨਹੀਂ, ਸਰਕਾਰਾਂ ਤੋਂ ਰੁਕਿਆ ਨਹੀਂ, ਬਾਦਲਾਂ ਵੇਲੇ ਵੀ ਰੁਕਿਆ, ਆਪਣੇ ਵਿਕਦਾ ਰਿਹਾ, ਕਾਂਗਰਸੀਆਂ ਵੇਲੇ ਵਿਕਦਾ ਰਿਹਾ, ਝਾੜੂ ਵਾਲਿਆਂ ਵੇਲੇ ਵੀ ਵਿਕਿਆ, ਹੁਣ ਵਿਕਦਾ ਵਾਧੂ ਹੋ ਗਿਆ, ਮੈਂ ਕਹਿੰਦਾ ਹਜ਼ਾਰ ਗੁਣਾ ਵੱਧ ਗਿਆ। ਇੱਕ ਜੂਨ ਚੇਤੇ ਰੱਖਿਓ, ਇੱਕ ਜੂਨ ਉੱਨੀ ਸੌ ਚੁਰਾਸੀ ਨੂੰ ਤੁਹਾਡਾ ਤਖਤ ਢਾਇਆ, ਤੁਹਾਨੂੰ ਅੱਗਾਂ ਲਾਈਆਂ, ਗਲਾਂ ਟਾਇਰ ਪਾ ਕੇ ਫੂਕਿਆ ਤੁਹਾਨੂੰ। ਇੱਕ ਜੂਨ ਉਹ ਦਿਨ ਸੀ ਜਦੋਂ ਦਰਬਾਰ ਸਾਹਿਬ ਨੂੰ ਘੇਰਾ ਪਿਆ ਉੱਨੀ ਸੌ ਚੁਰਾਸੀ ਨੂੰ। ਛੇ ਦਿਨ ਲਗਾਤਾਰ ਤੁਹਾਡੇ ਹਜ਼ਾਰਾਂ ਨੌਜਵਾਨ ਮਾਰੇ, ਤੁਹਾਡੀਆਂ ਬੀਬੀਆਂ ਬੱਚੇ ਮਾਰੇ, ਤੁਹਾਡੇ ਜਵਾਕ ਦੁੱਧ ਚੋਂਦੇ ਮਾਰਤੇ। ਉਹ ਦਿਨ ਚੇਤੇ ਰੱਖਿਓ। ਕੌਣ ਉਹ ਖੂਨੀ ਪੰਜਾ, ਕਿਹੜਾ ਖੂਨੀ ਪੰਜਾ ਸਾਥੀ ਕੌਣ ਕੌਣ ਸੀ? ਉਹ ਬੀਜੇਪੀ ਵਾਲੇ, ਉਹ ਬਾਦਲ ਜਿਹੜਾ ਅੰਦਰ ਖਾਤੇ ਚਿੱਠੀਆਂ ਲਿਖਦਾ ਸੈਂਟਰ ਨੂੰ। ਇੱਕ ਜੂਨ ਦੋ ਹਜ਼ਾਰ ਪੰਦਰਾਂ ਚੇਤੇ ਰੱਖਿਓ, ਇੱਕ ਜੂਨ ਦੋ ਹਜ਼ਾਰ ਪੰਦਰਾਂ ਨੂੰ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ, ਅੰਗ ਗਲੀਆਂ ਤੇ ਖਿਲਾਰੇ ਖਿਲਾਰੇ ਗਏ, ਰੂੜੀਆਂ ਤੇ ਖਿਲਾਰੇ ਗਏ। ਉਦੋਂ ਕੌਣ ਸੀ? ਬਾਦਲ, ਜਿਹੜਾ ਅੱਜ ਆਪਣੇ ਆਪ ਨੂੰ ਪੰਜਾਬ ਦੇ ਪੰਥ ਹਿਤੈਸ਼ੀ ਕਹਾਉਂਦਾ, ਉਹਦੀ ਸਰਕਾਰ ਸੀ।
ਫਿਰ ਬੀਬਾ ਬਾਦਲ ਕਹਿੰਦੇ ਦਰਵੇਸ਼ ਸਿਆਸਤਦਾਨ ਹੈ, ਐਵੇਂ ਉਹਨਾਂ ਦੇ ਉੱਤੇ ਚਿੱਕੜ ਉਛਾਲਿਆ ਜਾ ਰਿਹਾ।
ਮੈਂ ਕਹਿੰਦਾ ਉਹ ਜਿਹੇ ਦਰਵੇਸ਼ ਤਾਂ ਕਦੇ ਪੰਦਰਾਂ ਸਾਲ ਹੋਰ ਜਿਉਂਦਾ ਰਹਿ ਜਾਂਦਾ, ਮਾੜੀ ਮੋਟੀ ਜੜ ਉਹ ਪੱਟ ਕੇ ਜਾਂਦਾ ਜਮਾ ਕੌਮ ਦੀ।
ਜੋ ਘਾਣ ਇਹ ਚੇਤੇ ਰੱਖਿਓ, ਡੀਜੀਪੀ ਸੇਵੇ ਸੈਣੀ ਨੂੰ ਕਿਹਨੇ ਬਣਾਇਆ ਸੀ? ਇਜ਼ਹਾਰ ਆਲਮ ਨੂੰ ਟਿਕਟਾਂ ਕਿਹਨੇ ਦਿੱਤੀਆਂ ਸੀ? ਉਹਨਾਂ ਮਾਫੀਆਂ ਕਿਹਨੇ ਦਵਾਈਆਂ ਉਹਨਾਂ ਲੋਕਾਂ ਨੂੰ ਜਿਨ੍ਹਾਂ ਲੋਕਾਂ ਨੇ ਸਾਡਾ ਹਜ਼ਾਰਾਂ ਮੁੰਡਾ ਮਾਰਿਆ ਖਾੜਕੂ ਲਹਿਰ ਦੇ ਵਿੱਚ? ਕਿੰਨੇ ਗੁਨਾਹ ਗਿਣਾਵਾਂ ਮੈਂ ਕਹਿੰਦਾ, ਬਾਦਲ ਦੇ ਗੁਨਾਹ ਤਾਂ ਗਿਣਦੇ ਗਿਣਦੇ ਆਪਾਂ ਥੱਕ ਜਾਂਗੇ, ਇੰਨੇ ਗੁਨਾਹ ਬਾਦਲ ਦੇ ਨੇ ਜਿਨ੍ਹਾਂ ਨੂੰ ਇਹ ਦਰਵੇਸ਼ ਮੰਨਦੇ ਆ। ਸੋ ਇਹ ਸਾਰੀਆਂ ਗੱਲਾਂ ਚੇਤੇ ਰੱਖਿਓ।
ਪਰ ਉਹ ਤੁਹਾਡੀਆਂ ਜ਼ਮਾਨਤਾਂ ਜ਼ਬਤ ਕਰਾਉਣ ਦੀ ਗੱਲ ਕਰਦੇ, ਕਹਿੰਦੇ ਜ਼ਮਾਨਤਾਂ ਜ਼ਬਤ ਹੋਣਗੀਆਂ, ਜਿੱਤਣਾ ਤਾਂ ਅਸੀਂ ਆ।
ਜੇ ਬਾਈ ਚ ਵੀ ਕਹਿੰਦੇ ਸੀਗੇ ਇਹ ਬਾਦਲ ਵਾਲੇ ਤੇ ਕਾਂਗਰਸੀ, ਕਹਿੰਦੇ ਇਹਦੇ ਜ਼ਮਾਨਤ ਜ਼ਬਤ ਹੋਊ। ਚੌਥੇ ਨੰਬਰ ਤੇ ਸੀ ਕਾਂਗਰਸ, ਤੀਜੇ ਨੰਬਰ ਤੇ ਸੀਗਾ ਬਾਦਲ ਵਾਲੇ। ਇੰਨੀ ਹਨੇਰੀ 'ਚ ਵੀ ਉਨੱਤੀ ਹਜ਼ਾਰ ਵੋਟ ਪੈ ਗਈ ਸੀ। ਇਹ ਦੱਸੂਗੀ ਚਾਰ ਤਰੀਕ ਜ਼ਮਾਨਤ ਜ਼ਬਤ ਕਿਹਦੀ ਹੁੰਦੀ ਹੈ।